ਆਓ ਪੜ੍ਹੀਏ ਪਾਠ ਦਸ, Abbu Diyan Kukkdiyan। ਅੱਬੂ ਨੇ ਦੋ ਕੁੱਕੜੀਆਂ ਖਰੀਦੀਆਂ। ਇੱਕ ਦਾ ਰੰਗ ਕਾਲਾ ਅਤੇ ਦੂਜੀ ਦਾ ਚਿੱਟਾ ਸੀ। ਉਸਨੇ ਸੋਚਿਆ ਕਿ ਕੁੱਕੜੀਆਂ ਦੇ ਆਂਡੇ ਵੇਚ ਕੇ ਪੈਸੇ ਵੱਟਾਂਗਾ, ਫਿਰ ਹੋਰ ਕੁੱਕੜੀਆਂ ਲੈ ਆਵਾਂਗਾ। ਘਰ ਆ ਕੇ ਅੱਬੂ ਨੇ ਕੁੱਕੜੀਆਂ ਲਈ ਚੋਗਾ ਖਿਲਾਰਿਆ। ਕੁੱਕੜੀਆਂ ਹੌਲੀ-ਹੌਲੀ ਚੋਗੇ ਵੱਲ ਗਈਆਂ। ਕੁੱਕੜੀਆਂ ਦੇ ਘਰ ਆਉਣ ਕਰਕੇ ਅੱਬੂ ਬਹੁਤ ਖੁਸ਼ ਸੀ। ਉਹ ਤਾਂ ਅੱਜ ਖੁਸ਼ੀ ਵਿੱਚ ਰੋਟੀ ਖਾਣੀ ਹੀ ਭੁੱਲ ਗਿਆ ਸੀ। ਕੁੱਕੜੀਆਂ ਨੂੰ ਪਿਆਸ ਲੱਗੀ ਹੋਣ ਬਾਰੇ ਸੋਚ ਕੇ ਅੱਬੂ ਉੱਠਿਆ। ਉਸਨੇ ਇੱਕ ਕੌਲੇ ਵਿੱਚ ਪਾਣੀ ਪਾ ਕੇ ਖੁੱਡੇ ਵਿੱਚ ਰੱਖ ਦਿੱਤਾ। ਖੁੱਡੇ ਵੱਲ ਵੇਖ ਕੇ ਅੱਬੂ ਨੇ ਸੋਚਿਆ, ਅੱਜ ਦੋਹਾਂ ਕੁੱਕੜੀਆਂ ਨੂੰ ਇੱਕੋ ਖੁੱਡੇ ਵਿੱਚ ਰੱਖਾਂਗਾ, ਦੋਹਾਂ ਦਾ ਜੀਅ ਲੱਗਿਆ ਰਹੇਗਾ। ਅੱਬੂ ਨੇ ਆਥਣ ਵੇਲੇ ਦੋਹਾਂ ਕੁੱਕੜੀਆਂ ਨੂੰ ਇੱਕੋ ਖੁੱਡੇ ਵਿੱਚ ਬੰਦ ਕਰ ਦਿੱਤਾ। ਖੁੱਡੇ ਵਿੱਚ ਪਿਆ ਪਾਣੀ ਵਾਲਾ ਕੌਲਾ ਛੋਟਾ ਸੀ। ਦੋਵੇਂ ਕੁੱਕੜੀਆਂ ਇੱਕੋ ਵੇਲੇ ਪਾਣੀ ਪੀਣਾ ਚਾਹੁੰਦੀਆਂ ਸਨ। ਇਸੇ ਜ਼ਿੱਦ ਕਾਰਨ ਉਹ ਚੁੰਝੋ-ਚੁੰਝੀ ਲੜ ਪਈਆਂ। ਲੜਾਈ ਕਾਰਨ ਉਹਨਾਂ ਦੋਹਾਂ ਦੇ ਜ਼ਖਮ ਹੋ ਗਏ। ਇਹ ਵੇਖ ਕੇ ਅੱਬੂ ਉਦਾਸ ਹੋ ਗਿਆ। ਅੱਬੂ ਨੇ ਦੋਹਾਂ ਕੁੱਕੜੀਆਂ ਨੂੰ ਵੱਖੋ ਵੱਖਰੇ ਖੁੱਡਿਆਂ ਵਿੱਚ ਬੰਦ ਕਰ ਦਿੱਤਾ। ਵੱਖ-ਵੱਖ ਖੁੱਡਿਆਂ ਵਿੱਚ ਰਹਿਣ ਕਾਰਨ ਕੁੱਕੜੀਆਂ ਉਦਾਸ ਹੋ ਗਈਆਂ। ਉਹ ਨਾ ਕੁਝ ਖਾਂਦੀਆਂ ਤੇ ਨਾ ਹੀ ਚੋਗਾ ਚੁਗਦੀਆਂ। ਉਹ ਕੁੜਪੁੜ ਕਰਨੋਂ ਵੀ ਹਟ ਗਈਆਂ। ਇੰਜ ਲੱਗਦਾ ਸੀ ਕਿ ਜਿਵੇਂ ਉਹਨਾਂ ਨੂੰ ਭੁੱਖ ਤੇ ਪਿਆਸ ਲੱਗਣੋਂ ਹੀ ਹਟ ਗਈ ਹੋਵੇ। ਅੱਬੂ ਨੂੰ ਫਿਕਰ ਪੈ ਗਿਆ ਕਿ ਇਸ ਹਾਲਤ ਵਿੱਚ ਤਾਂ ਇਹਨਾਂ ਨੇ ਆਂਡੇ ਵੀ ਨਹੀਂ ਦੇਣੇ। ਅੱਬੂ ਨੇ ਫਿਰ ਦੋਹਾਂ ਨੂੰ ਇੱਕੋ ਖੁੱਡੇ ਵਿੱਚ ਬੰਦ ਕਰ ਦਿੱਤਾ। ਹੁਣ ਦੋਵੇਂ ਕੁੱਕੜੀਆਂ ਖੁਸ਼ ਹੋ ਗਈਆਂ। ਉਹ ਕੁੜ-ਕੁੜ ਵੀ ਕਰਦੀਆਂ ਤੇ ਚੋਗਾ ਵੀ ਚੁਗਦੀਆਂ। ਪਾਣੀ ਵੀ ਹੁਣ ਉਹ ਇੱਕੋ ਕੌਲੇ ਵਿੱਚੋਂ ਵਾਰੀ ਨਾਲ ਪੀਣ ਲੱਗ ਪਈਆਂ। ਹੌਲੀ-ਹੌਲੀ ਕੁੱਕੜੀਆਂ ਰਾਜ਼ੀ ਹੋਣ ਲੱਗ ਪਈਆਂ। ਉਹ ਖੁੱਡੇ ਅਤੇ ਵਿਹੜੇ ਵਿੱਚ ਪਿਆਰ ਨਾਲ ਰਹਿੰਦੀਆਂ।
ਹੋਰ ਵੀਡੀਓਜ਼ ਵੇਖਣ ਲਈ SohnaSchool ਸਬਸਕ੍ਰਾਈਬ ਕਰੋ।